ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮਾਛੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਦੋ ਵੱਛੀਆਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਤੇ ਨੇੜੇ ਨੇੜੇ ਪਿੰਡ ਬਾਈ ਕਿਹੜੇ ਪੈਂਦੇ ਆ?
ਬਿਲਾਸਪੁਰ ਵੀਰੇ ਇਧਰੋਂ ਤਾਂ ਆਪਣੇ ਮੋਗੇ ਨੂੰ ਤਾਂ, ਬਰਨਾਲੇ ਨੂੰ ਹੈਗਾ ਟੱਲੇ ਵਾਲਾ, ਰਾਮਗੜ੍ਹ ਇਹ ਨੇੜੇ ਰਹਿ ਗਏ।
ਹਾਂਜੀ। ਠੀਕ ਹੈ ਜੀ।
ਹਾਂ।
ਤੇ ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ ਬਾਈ ਪਹਿਲੀ ਦੀ ਆਪਣੀ।
ਵੱਛੀ ਵੀਰੇ ਇਹ 11 ਮਹੀਨਿਆਂ ਦੀ ਵੱਛੀ ਆ।
ਹਾਂਜੀ।
ਮੈਜਿਕ ਦੀ ABS ਦੀ ਆ ਇਹ।
ਠੀਕ ਹੈ ਜੀ।
ਆਪ।
ਹਾਂਜੀ।
ਤੇ ਮਾਂ ਦਾ ਰਿਕਾਰਡ ਵਧੀਆ 30-32 ਲੀਟਰ ਦਾ ਸੀਗਾ ਜਿਨ੍ਹਾਂ ਤੋਂ ਲਈ ਆ, ਅੱਜ ਹੀ ਲਿਆਂਦੀ ਆਪਾਂ ਵੱਛੀ ਇਹ।
ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ।
ਰੇਟ ਵੀਰੇ ਇਹਦਾ 32,000 ਰੁਪਏ ਹੈਗਾ ਯਾਰ। ਬਾਕੀ ਤੁਸੀਂ ਨਾ ਆਪ ਹੀ ਦੇਖ ਲੈਣਾ, ਜਿਹੜਾ ਹੁਣ ਜਿਨ੍ਹਾਂ ਨੂੰ ਪਤਾ ਹੈਗਾ, ਨੌਲੇਜ ਆ।
ਹਾਂਜੀ।
ਸਾਰਾ ਕੁਝ ਵੱਛੀ ਦਾ ਰਿਕਾਰਡ, ਚਮਕ ਦਮਕ, ਜਿਹੜੇ ਟਾਈਮਾਂ 'ਚ ਇਹਨੇ ਤਿਆਰ ਹੋਣਾ।
ਹਾਂਜੀ।
ਸ਼ੌਕੀਨ ਬਹੁਤ ਆ ਵੱਛੀ ਯਾਰ।
ਠੀਕ ਹੈ ਜੀ। ਲਓ ਭਰਾ।
ਇਹੋ ਜਿਹੀ ਵੱਛੀ ਪਹਿਲੀ ਗੱਲ ਤਾਂ ਛੇਤੀ ਵੇਚਦਾ ਨਹੀਂ ਕੋਈ, ਜਦੋਂ ਵੇਚਦਾ ਯਾਰ ਫਿਰ ਸਿਰੇ ਲਾ ਕੇ ਵੇਚਦੇ ਆ, ਹਨਾ।
ਠੀਕ ਹੈ ਜੀ, ਠੀਕ।
ਆਪਾਂ ਵੀ ਪੂਰਾ ਮੁੱਲ ਭਰ ਕੇ ਲਈ ਆ ਵੱਛੀ।
ਠੀਕ ਹੈ ਜੀ। ਤੋਰ ਦਿਓ ਭਰਾ ਮਾੜਾ ਇਧਰ, ਲੰਮੀ ਤੋਰ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ।
ਕੋਈ ਲੱਤਾਂ ਨਹੀਂ ਜੋੜਦੀ, ਕੋਈ ਐ ਨਹੀਂਗਾ।
ਠੀਕ ਹੈ ਜੀ, ਠੀਕ ਹੈ। ਫੇਸ ਬਿਊਟੀ ਦੇਖ ਸਕਦੇ ਭਰਾ। ਬੰਨ੍ਹ ਦਿਓ ਜੀ, ਬੰਨ੍ਹ ਦਿਓ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਝੋਲੀ ਬਹੁਤ ਸੋਹਣੀ ਹੈ, ਦੇਖੋ ਲਓ ਭਰਾ, ਚੈੱਕ ਕਰ ਸਕਦੇ। ਲਓ ਜੀ, ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਹਾਂਜੀ ਬਾਈ, ਦੂਜੀ ਵੱਛੀ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਪਾਈ ਸੀ, ਉਦੋਂ ਇਹਦੇ ਸਿੰਗ ਸੀਗੇ ਯਾਰ।
ਹਾਂਜੀ।
ਹਰੇਕ ਬੰਦਾ ਸਿੰਗ ਕਹਿੰਦਾ ਸਿੰਗ ਕਿਵੇਂ ਦਗ ਜਾਣਗੇ, ਆਹ ਹੁਣ ਸਿੰਗ ਦਗਾ ਕੇ।
ਹਾਂਜੀ।
ਇਹ ਤੋਂ ਬਾਅਦ ਹੁਣ ਤਾਂ ਦੁਬਾਰਾ ਤਾਂ ਹੀ ਵੀਡੀਓ 'ਚ ਦਿਖਾਈ ਆ।
ਠੀਕ ਹੈ ਜੀ।
ਤੇ ਇਹਦਾ ਰੇਟ ਹੁਣ 7000 ਦੀ ਵੱਛੀ ਦੇ ਦਿਆਂਗੇ ਆਪਾਂ।
7000 ਦੀ?
ਹਾਂ।
ਲਓ ਭਰਾ, ਗੋਦੀ ਬਾਦੀ ਬਹੁਤ ਸੋਹਣੀ ਹੈ ਤੇ
ਜਾਤ ਤਾਂ ਇਹਦੀ ਵੀ ਬਹੁਤ ਆ ਵੀਰੇ ਵੱਛੀ ਦੀ। ਥੋੜਾ ਜਿਹਾ ਹੁਣ ਅੱਗੇ ਨਾਲੋਂ ਨਾ, ਤੂੰ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਰਾਜੀ ਸੀ।
ਹਾਂਜੀ।
ਥੋੜਾ ਜਿਹਾ ਸਿੰਗਾਂ ਦੀ ਤਕਲੀਫ ਮੰਨੀ ਜਾਂਦਾ ਬੱਚਾ, ਹਨਾ।
ਠੀਕ ਹੈ ਜੀ। ਲਓ ਭਰਾ, ਝੋਲੀ ਦੇਖ ਸਕਦੇ ਹੋ। ਠੀਕ ਹੈ ਜੀ।
ਕੋਈ ਫੋਟ ਸੰਗ ਨਹੀਂ ਇਹਦੇ ਵੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਪਿੱਠ ਪੁੜਾ ਬਹੁਤ ਸੋਹਣਾ ਤੇ ਬਾਈ ਨੇ ਬਿਲਕੁਲ ਜਾਇਜ਼ ਹੀ ਮੰਗਿਆ ਰੇਟ, ਜਿਸ ਨੇ ਪਾਲਣੀ ਹੈ ਤਾਂ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਮਾਛੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਮੋਗਾ। ਬਾਈ ਕੋਲ ਦੋ ਵੱਛੀਆਂ ਵਿਕਾਊ ਆ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.